ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sifft boutique ਤੇ। ਅੱਜ ਆਪਾਂ ਤੁਹਾਨੂੰ ਹੈਂਡ ਵਰਕ ਦੇ ਬਹੁਤ ਹੀ ਸੋਹਣੇ ਸੋਹਣੇ ਜੀ ਪੀਸ ਜਿਹੜੇ ਆਪਣੇ ਰੈਡੀ ਹੋ ਕੇ ਜਾ ਰਹੇ ਨੇ, ਉਹ ਤੁਹਾਨੂੰ ਦਿਖਾਉਣ ਲੱਗੀ ਹਾਂ। ਬਹੁਤ ਸੋਹਣੇ ਸੋਹਣੇ ਹੈਂਡ ਵਰਕ ਦੇ ਪੀਸ ਨੇ ਆਪਣੇ ਇਹ, ਠੀਕ ਹੈ ਜੀ। ਇਹ ਨਾ ਫੁੱਲ ਫਲੇਅਰ ਦੀ ਫਰੋਕ ਸੂਟ ਹੈ ਜਿਹੜਾ ਉਹ ਰੈਡੀ ਹੋਣਾ ਹੈਗਾ, ਠੀਕ ਹੈ ਜੀ। ਤੇ ਇਹ ਆਪਣਾ ਮੈਂ ਤੁਹਾਨੂੰ ਦਿਖਾਉਣੀ ਆ ਸਾਰਾ, ਵੀਡੀਓ ਨਾਲ ਜੁੜੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ ਵੀਡੀਓਜ਼ ਨੂੰ। ਦੇਖੋ ਤੁਸੀਂ ਕਿੰਨਾ ਸੋਹਣਾ ਪੀਸ ਹੈ। ਇਹਦੀ ਜਿਹੜੀ ਹੈਗੀ ਆ, ਆਹ ਵਾਲਾ ਇਹਦਾ ਫਰੰਟ ਹੋਊਗਾ, ਜਿਹੜਾ ਆਪਣਾ ਉੱਪਰ ਬਲਾਊਜ਼ ਲੱਗਿਆ ਹੁੰਦਾ, ਬਲਾਊਜ਼ ਹੁੰਦਾ ਉਹਦੇ ਉੱਪਰ, ਠੀਕ ਹੈ। ਇਹ ਉਹਦਾ ਫਰੰਟ ਹੋਊ, ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਇਹਦੇ ਤੇ ਸਾਰਾ ਹੈਂਡ ਦਾ ਕੰਮ ਹੈ ਜਿਹੜਾ ਹੋਇਆ ਹੋਇਆ ਹੈ। ਲੈਕਮੇ ਸਿਲਕ ਦਾ ਜਿਹੜਾ ਹੈਗਾ ਜੀ ਇਹ ਸਟੱਫ ਹੈਗਾ ਆਪਣਾ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਬਹੁਤ ਸੋਹਣਾ ਹੈਂਡ ਵਰਕ ਹੈ ਜਿਹੜਾ ਇਹ ਤੇ ਸ਼ਾਈਨ ਕਰ ਰਿਹਾ ਹੈਗਾ। ਤੇ ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ। ਦੇਖੋ ਫੁੱਲ ਹੈਵੀ ਜਿਹੜਾ ਹੈਗਾ ਸਲੀਵਸ ਦੇ ਉੱਪਰ ਵੀ ਕੰਮ ਹੋਇਆ ਹੈ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਇੱਦਾਂ ਹੀ, ਠੀਕ ਹੈ ਜੀ। ਇਹ ਆਪਣੀਆਂ ਫੁੱਲ ਹੈਵੀ ਨੇ ਜਿਹੜੀਆਂ ਸਲੀਵਸ ਰਹਿਣਗੀਆਂ। ਬਹੁਤ ਹੀ ਪਿਆਰਾ ਜਿਹਾ ਨੀਟ ਐਂਡ ਕਲੀਨ ਵਰਕ ਹੈ ਜਿਹੜਾ ਉਹ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਹਦਾ ਕਲਰ ਕੰਟਰਾਸਟ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਇਹ ਸਟੱਫ ਤਾਂ ਵੈਸੇ ਕਸਟਮਰ ਨੇ ਆਪਾਂ ਨੂੰ ਖੁਦ ਹੀ ਲੈ ਕੇ ਭੇਜਿਆ ਸੀਗਾ ਤੇ ਆਪਾਂ ਇਹਦੇ ਉੱਪਰ ਵਰਕ ਨਾਲ ਇਹਨੂੰ ਤਿਆਰ ਹੈ ਜਿਹੜਾ ਕੀਤਾ। ਜਿਹੜੀ ਇਹਦੀ ਫਰੋਕ ਦਾ ਫਲੇਅਰ ਹੈ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਇਹ ਵਾਲਾ ਇਹਦੀ ਫਰੋਕ ਦਾ ਫਲੇਅਰ ਹੋਊਗਾ। ਇਹ ਆਪਾਂ ਕਲੀਆਂ ਪਾ ਕੇ ਜਿਹੜਾ ਹੈਗਾ ਇਹਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ। ਜਿਹੜਾ ਇਹ ਆਪਣਾ ਹੈਗਾ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਊਗਾ ਇਹ। ਤੇ ਜਦੋਂ ਇਹਦਾ ਸੂਟ ਸਾਰਾ ਤਿਆਰ ਹੋ ਗਿਆ ਤਾਂ ਇਹਦਾ ਫਲੇਅਰ ਬਹੁਤ ਜ਼ਿਆਦਾ ਵਧੀਆ ਖੁੱਲਾ ਡੁੱਲਾ ਜਿਹਾ ਫਲੇਅਰ ਬਣਨਾ। ਨਾਲ ਇਹਦੇ ਕਸਟਮਰ ਨੇ ਮਤਲਬ ਕਿ ਪਜਾਮੀ ਸਟਿਚ ਕਰਨੀ ਹੈਗੀ, ਸਟਿਚਿੰਗ ਵੀ ਉਹ ਖੁਦ ਹੀ ਕਰਦੇ ਨੇ। ਉਹ ਕਹਿੰਦੇ ਓਨਲੀ ਮੈਨੂੰ ਵਰਕ ਹੀ ਚਾਹੀਦਾ ਸੀਗਾ। ਤੁਸੀਂ ਵੀ ਇਦਾਂ ਕਰ ਸਕਦੇ ਹੋ, ਕਈ ਵਾਰ ਤੁਹਾਡੇ ਕੋਲ ਸਟੱਫ ਹੁੰਦਾ ਤਾਂ ਤੁਸੀਂ। ਇਹਦਾ ਦੁਪੱਟਾ ਰਹੂਗਾ ਪਿਓਰ ਔਰਗੈਂਜ਼ਾ ਦੇ ਉੱਪਰ ਆਪਾਂ ਇਹ ਦੁਪੱਟਾ ਰੈਡੀ ਕੀਤਾ। ਦੇਖੋ ਤੁਸੀਂ ਕਿੰਨਾ ਪਿਆਰਾ ਜਿਹੜਾ ਹੈਗਾ, ਫੋਰ ਸਾਈਡ ਇਹਦੇ ਦੁਪੱਟੇ ਦੇ ਉੱਪਰ ਕੰਮ ਹੋਇਆ ਵਾ। ਦੇਖੋ ਤੁਸੀਂ, ਦੇਖੋ ਜੀ ਕਿੰਨਾ ਸੋਹਣਾ ਆਪਣਾ ਸੂਟ ਹੈ ਜਿਹੜਾ ਇਹ ਬਣ ਕੇ ਰੈਡੀ ਹੋਇਆ ਹੈਗਾ। ਵਰਕ ਇਹਦਾ ਬਹੁਤ ਹੀ ਪਿਆਰਾ ਜਿਹਾ ਜਿਹੜਾ ਵਰਕ ਹੈ ਉਹ ਹੋਇਆ ਇਹਦੇ ਉੱਪਰ, ਦਬਕਾ, ਮੋਤੀ ਕੱਟਦਾਨਾ, ਇਹ ਸਾਰਾ ਵਰਕ ਹੋਇਆ ਹੋਇਆ ਇਹਦੇ ਉੱਪਰ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਸੋਹਣਾ ਸੂਟ ਹੈ ਆਪਣਾ ਬਣ ਕੇ ਰੈਡੀ ਹੋਊਗਾ। ਤੁਸੀਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ ਆਪਣੀਆਂ ਸਾਰੀਆਂ ਵੀਡੀਓਜ਼ ਨੂੰ, ਹਨਾ, ਉਹਦੇ ਲਈ ਤੁਹਾਡਾ ਦਿਲੋਂ thank you ਹੈ ਬਹੁਤ ਬਹੁਤ। ਇਦਾਂ ਹੀ ਪਿਆਰ ਦਿੰਦੇ ਰਹੋ, ਅਸੀਂ ਵੀ ਤੁਹਾਡੇ ਕਰਕੇ ਹੀ ਆ ਜਿੰਨਾ ਕੁਝ ਹੈਗੇ ਆ, ਹਨਾ। ਇੱਕ ਸੂਟ ਹੋਰ ਹੈ ਬਰੋਕਟ ਦਾ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਆ। ਦੇਖੋ ਜੀ, ਸੈਕਿੰਡ ਸੂਟ ਸੀਗਾ ਇਹ ਵਾਲਾ ਆਪਣਾ ਬਰੋਕਟ ਦੇ ਉੱਪਰ ਰੈਡੀ ਹੋਇਆ। ਇਹਦੇ ਨਾਲ ਓਨਲੀ ਕਸਟਮਰ ਨੇ ਘੇਰੇ ਦੇ ਉੱਪਰ ਹੈ ਜਿਹੜਾ ਕੰਮ ਹੈ ਉਹ ਕਰਵਾਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਹੈਂਡ ਵਰਕ ਦਾ ਸਾਰਾ ਕੰਮ ਹੋਇਆ ਹੋਇਆ ਇਹਦੇ ਉੱਪਰ, ਦਬਕਾ, ਮੋਤੀ ਕੱਟਦਾਨਾ, ਸਿਤਾਰਾ, ਇਹ ਸਾਰਾ ਲਾ ਕੇ ਕੰਮ ਆਪਣਾ ਹੋਇਆ ਹੋਇਆ। ਤੇ ਇਹਦੇ ਆਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀਆਂ ਜਿਹੀਆਂ ਸਲੀਵਸ ਬਣੀਆਂ ਹੋਈਆਂ ਨੇ ਇਹਦੀਆਂ। ਤੇ ਇਹਦੀ ਜਿਹੜੀ ਹੈਗੀ ਸਿਲਕ ਦੀ ਇਹਦੀ ਬਾਟਮ ਹੈ ਨਾਲ।
ਦੇਖੋ ਤੁਸੀਂ। ਤੇ ਦੇਖੋ ਜੀ, ਇਹ ਵਾਲੀ ਇਹਦੀ ਬਾਟਮ ਹੈ, ਸਿਲਕ ਦੀ ਬਾਟਮ ਹੈ ਇਹਦੇ ਨਾਲ ਪੀਚ ਕਲਰ ਦੀ। ਇਹਦੇ ਉੱਪਰ ਵੀ ਬਹੁਤ ਪਿਆਰਾ ਜਿਹਾ ਨੀਚੇ ਬੇਲ ਬਣਾ ਕੇ ਉੱਪਰ ਸਾਰਾ ਇਹ ਬੂਟਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ ਇਹਦੇ ਉੱਪਰ ਵੀ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਨੀਟ ਐਂਡ ਕਲੀਨ ਆਪਣਾ ਵਰਕ ਹੈ ਜਿਹੜਾ ਉਹ ਹੋਇਆ ਹੋਇਆ ਹੈਗਾ। ਠੀਕ ਹੈ ਜੀ, ਇਹ ਸਲਵਾਰ ਦਾ ਪੌਂਚਾ ਰਹੂਗਾ ਨਾਲ। ਤੇ ਇਹ ਦੋ ਸੂਟ ਸੀਗੇ ਤੇ ਇੱਕ ਹੋਰ ਸੂਟ ਹੈ, ਹੈਂਡ ਵਰਕ ਦਾ ਪੀਸ ਹੈਗਾ। ਵੀਡੀਓ ਨਾਲ ਜੁੜੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਨੈਕਸਟ ਸੂਟ ਆਪਣਾ ਇਹ ਵਾਲਾ ਹੈ ਜੀ, ਠੀਕ ਹੈ। ਹਾਈ ਗ੍ਰੇਡ ਸਿਲਕ ਦੇ ਉੱਪਰ ਸੂਟ ਆਪਾਂ ਇਹ ਰੈਡੀ ਕੀਤਾ, ਟੋਟਲੀ ਹੈਂਡ ਦਾ ਕੰਮ ਹੈ ਸਾਰਾ। ਆਫ ਵਾਈਟ ਕਲਰ ਦੀ ਸ਼ਰਟ ਹੈ ਇਹਦੀ, ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਵਰਕ ਹੋਇਆ ਹੋਇਆ ਇਹਦੇ ਤੇ। ਸੈਂਟਰ ਪੈਨਲ ਤੁਸੀਂ ਦੇਖ ਸਕਦੇ ਹੋ, ਇਦਾਂ ਇਹਦੇ ਉੱਪਰ ਬੂਟੇ ਬਣੇ ਹੋਏ ਨੇ। ਬਹੁਤ ਸੋਹਣਾ, ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਸੂਟ ਹੈ ਜਿਹੜਾ ਆਪਣਾ ਰੈਡੀ ਹੋਇਆ ਇਹ। ਬਹੁਤ ਜ਼ਿਆਦਾ ਪਿਆਰਾ ਵਰਕ ਹੈ ਇਹਦਾ, ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ ਇਹ ਬਣ ਕੇ ਰੈਡੀ ਹੋਇਆ। ਇਹ ਵਾਲੀਆਂ ਇਹਦੀਆਂ ਸਲੀਵਸ ਨੇਗੀਆਂ ਇਦਾਂ ਹੀ, ਠੀਕ ਹੈ ਜੀ, ਬੇਲ ਬਣੀ ਹੋਈ ਹੈ ਤੇ ਉੱਪਰ ਬੂਟਾ ਬਣਿਆ ਹੋਇਆ ਹੈਗਾ। ਤੇ ਰਾਇਲ ਬਲੂ ਕਲਰ ਦਾ ਆਪਾਂ ਦੁਪੱਟਾ ਰੱਖਿਆ ਇਹਦੇ ਨਾਲ, ਕਿੰਨਾ ਜ਼ਿਆਦਾ ਪਿਆਰਾ ਦੁਪੱਟਾ ਹੈਗਾ। ਤੇ ਫੋਰ ਸਾਈਡ ਆਪਾਂ ਇਹਨੂੰ ਲੇਸ ਵਗੈਰਾ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ ਤੇ ਕਾਰਨਰ ਦੇ ਉੱਪਰ ਆਪਾਂ ਇਹਦੇ ਇਹ ਵਾਲੇ ਬੂਟੇ ਬਣਾਏ ਨੇ, ਠੀਕ ਹੈ ਜੀ। ਕਿੰਨਾ ਪਿਆਰਾ ਵਰਕ ਹੈ, ਸਾਰਾ ਦਬਕੇ ਦਾ ਕੰਮ ਹੈ ਇਹ। ਰਾਇਲ ਬਲੂ ਕਲਰ ਦੀ ਹੋਈ ਇਹਦੀ ਬਾਟਮ ਹੈ, ਬਾਟਮ ਦੇ ਉੱਪਰ ਵੀ ਸੇਮ ਇਦਾਂ ਹੀ ਵਰਕ ਹੈ ਜਿਹੜਾ ਉਹ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਕਿੰਨਾ ਪਿਆਰਾ ਜਿਹਾ ਜਿਹੜਾ ਸੂਟ ਹੈ ਆਪਣਾ ਬਣ ਕੇ ਰੈਡੀ ਹੋਇਆ। ਕਲਰ ਕੰਬੀਨੇਸ਼ਨ ਵੀ ਇਹਦਾ ਬਹੁਤ ਹੀ ਜ਼ਿਆਦਾ ਪਿਆਰਾ ਹੈ ਸੂਟ ਦਾ ਤੇ I hope ਆਪਣੇ ਕਸਟਮਰ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ ਸੂਟ ਜਦੋਂ ਵੀਅਰ ਕਰਨਗੇ। ਉਹਨਾਂ ਦੇ ਨਾ ਐਕਚੁਅਲੀ ਮੈਰਿਜ ਸੀਗੀ, ਹੁਣ ਆਪਾਂ ਜਲਦੀ ਹੀ ਸੂਟ ਕੋਰੀਅਰ ਕਰਨਾ ਹੈਗਾ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ, ਦੇਖੋ ਫੁੱਲ ਹੈਵੀ ਸੂਟ ਹੈ ਜੀ ਇਹ ਤੇ ਟੋਟਲੀ ਹੈਂਡ ਦਾ ਕੰਮ ਹੈ, ਦਬਕਾ, ਮੋਤੀ, ਕੱਟਦਾਨਾ, ਸਿਤਾਰਾ, ਸਾਰਾ ਬਹੁਤ ਜ਼ਿਆਦਾ ਵਧੀਆ ਫਿਨਿਸ਼ਿੰਗ ਨਾਲ ਇਹਦਾ ਕੰਮ ਹੋਇਆ ਹੋਇਆ, ਠੀਕ ਹੈ ਜੀ। ਤੇ ਦੇਖੋ ਤੁਸੀਂ ਇਹਦੀ ਫਾਈਨਲ ਪਿਕ ਦੇਖ ਸਕਦੇ ਹੋ। ਹੁਣ ਜਿੱਦਾਂ ਕਿ ਆਪਣੇ ਹੈਗੇ ਆ ਤਿਉਹਾਰ ਵੀ ਸਾਰੇ ਹੁਣ ਸਟਾਰਟ ਹੋ ਗਏ ਨੇ, ਦੇਖੋ ਹੁਣ ਤੀਆਂ ਦਾ ਜਿਹੜਾ ਆਪਣਾ ਉਹ ਫੈਸਟੀਵਲ ਵੀ ਹੁਣ ਆਪਣਾ ਆ ਹੀ ਰਿਹਾ ਹੈਗਾ, ਠੀਕ ਹੈ ਜੀ। ਫਿਰ ਅੱਗੇ ਵਰਤ ਆਉਣਗੇ ਜਿਵੇਂ ਕਿ ਹੁੰਦਾ ਕਰਵਾ ਚੌਥ ਦੇ, ਤੇ ਅੱਗੇ ਪਾਰਟੀਆਂ ਵਗੈਰਾ ਵੀ, ਮੈਰਿਜ ਵਗੈਰਾ ਸਾਰਾ ਕੁਝ ਹੁਣ ਸੀਜ਼ਨ ਹੈ ਜਿਹੜਾ ਸਟਾਰਟ ਹੋ ਚੁੱਕਿਆ ਹੈ। ਤੁਸੀਂ ਵੀ ਆਪਣਾ ਜੇ ਹੁਣ ਕਿਸੇ ਨੇ ਵੀ ਹੈਂਡ ਵਰਕ ਦੇ ਸੂਟ ਨੇ ਜਿਹੜੇ ਰੈਡੀ ਕਰਵਾਉਣੇ ਤਾਂ ਜਲਦੀ ਤੋਂ ਜਲਦੀ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਸਾਨੂੰ, ਤਾਂ ਜਿਹੜੇ ਸੂਟ ਨੇ ਤੁਹਾਡੇ ਟਾਈਮ ਤੇ ਤਿਆਰ ਹੋ ਜਾਣ, ਠੀਕ ਹੈ ਜੀ। ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.